ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਚਾਰ ਇਦਾਂ ਦੇ ਕੰਮ ਸਾਂਝੇ ਕਰਨ ਜਾ ਰਹੇ ਹਾਂ, ਜਿਹੜੇ ਕੰਮ ਕੋਈ ਵੀ ਇਨਸਾਨ ਕਿਸੇ ਵੀ ਦਿਨ ਵਾਰ ਕਿਸੇ ਵੀ ਵੇਲੇ ਤੋਂ ਕਰਨੇ ਸ਼ੁਰੂ ਕਰ ਦਵੇ, ਉਸ ਇਨਸਾਨ ਦੀ ਜ਼ਿੰਦਗੀ, ਉਸ ਇਨਸਾਨ ਦੀ ਕਿਸਮਤ ਬਦਲਣੀ ਸ਼ੁਰੂ ਹੋ ਜਾਂਦੀ ਆ, ਜਾਂ ਇੰਜ ਕਹਿ ਲਈਏ ਵੀ ਉਸ ਇਨਸਾਨ ਦੀ ਕਿਸਮਤ ਦੇ ਦਰਵਾਜ਼ੇ ਉਹਦੇ ਲਈ ਖੁੱਲ ਜਾਂਦੇ ਆ। ਉਹਦੀ ਜ਼ਿੰਦਗੀ ਦੇ ਵਿੱਚ, ਉਹਦੇ ਘਰ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਹ ਚਾਰ ਕੰਮ ਕਰਨੇ ਬਹੁਤ ਸੌਖੇ ਆ, ਤੁਸੀਂ ਕਿਸੇ ਵੀ ਵੇਲੇ ਕਰ ਸਕਦੇ ਹੋ। ਇਹ ਕੰਮ ਕਰਨ ਤੇ ਕੋਈ ਪੈਸਾ ਨਹੀਂ ਲੱਗਦਾ, ਕੋਈ ਬਹੁਤੀ ਮਿਹਨਤ ਨਹੀਂ ਲੱਗਦੀ। ਪਰ ਹਾਂ, ਜਿਸ ਦਿਨ ਤੋਂ ਵੀ ਕੋਈ ਵੀ ਇਨਸਾਨ ਇਹ ਕੰਮ ਕਰਨੇ ਸ਼ੁਰੂ ਕਰ ਦੇਵੇ, ਉਹਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਜ਼ਰੂਰ ਭਰ ਜਾਂਦੀ ਆ। ਤਾਂ ਫਿਰ ਇਹ ਚਾਰ ਕੰਮ ਕਿਹੜੇ ਆ, ਕਿੰਜ ਕਰਨੇ ਆ ਅਤੇ ਕਿੰਜ ਸਾਡੀ ਜ਼ਿੰਦਗੀ ਨੂੰ ਖੁਸ਼ੀਆਂ, ਖੇੜਿਆਂ, ਬਰਕਤਾਂ ਦੇ ਨਾਲ ਭਰਦੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਇਦਾਂ ਹੀ ਕਹਿੰਦੇ ਨਾ, ਪੁਰਾਣੇ ਵੇਲਿਆਂ ਦੀ ਗੱਲ ਆ ਕਿ ਇੱਕ ਰਾਜ ਦਾ ਰਾਜਾ, ਜੋ ਕਿ ਬਹੁਤ ਨੇਕ ਦਿਲ, ਬਹੁਤ ਰਹਿਮਦਿਲ ਇਨਸਾਨ ਸੀ, ਹਰ ਰੋਜ਼ ਬਹੁਤ ਦਾਨ ਪੁੰਨ ਕਰਦਾ, ਲੋੜਵੰਦਾਂ ਦੀ ਮਦਦ ਕਰਦਾ। ਕਹਿੰਦੇ ਉਹ ਰਾਜੇ ਨੇ ਦੋ ਮੰਤਰੀਆਂ ਦੀ ਡਿਊਟੀ ਲੋੜਵੰਦਾਂ ਦੀ ਮਦਦ ਕਰਨ ਤੇ ਲਗਾਈ ਸੀ ਕਿ ਤੁਸੀਂ ਪਰਜਾ ਦੇ ਵਿੱਚ ਵਿਚਰਨਾ ਹੈ, ਹਰ ਨਗਰ ਨਗਰ, ਹਰ ਪਿੰਡ ਪਿੰਡ ਜਾ ਕੇ ਪਤਾ ਕਰਨਾ ਹੈ ਕਿ ਮੇਰੀ ਪਰਜਾ ਨੂੰ ਕਿਸ ਚੀਜ਼ ਦੀ ਲੋੜ ਆ। ਮੇਰੀ ਪਰਜਾ ਦੇ ਵਿੱਚ ਕੋਈ ਵੀ ਦੁਖੀ ਨਹੀਂ ਰਹਿਣਾ ਚਾਹੀਦਾ, ਕੋਈ ਭੁੱਖਾ ਨਹੀਂ ਸੌਣਾ ਚਾਹੀਦਾ, ਕਿਸੇ ਚੀਜ਼ ਤੋਂ ਤਰਸਣਾ ਨਹੀਂ ਚਾਹੀਦਾ, ਜਿਹਨੂੰ ਜੋ ਚਾਹੀਦਾ ਹੈ ਖਜ਼ਾਨੇ ਦੇ ਵਿੱਚੋਂ ਦੇ ਦਿੱਤਾ ਜਾਵੇ। ਰਾਜਾ ਇਹ ਸਾਰੇ ਕੰਮ ਆਪਣੇ ਹੱਥੀਂ ਕਰਨਾ ਚਾਹੁੰਦਾ ਸੀ, ਪਰ ਆਪਣੇ ਰੁਝੇਵਿਆਂ ਕਰਕੇ ਕਰ ਨਹੀਂ ਸੀ ਪਾਉਂਦਾ, ਕਿਉਂਕਿ ਰਾਜਾ ਹੋਣ ਕਰਕੇ ਰਾਜ ਦੀਆਂ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਉਹਦੇ ਸਿਰ ਤੇ ਸੀ। ਕਦੇ ਕੰਮਕਾਰ ਦੇ ਸਿਲਸਿਲੇ ਦੇ ਲਈ ਉਹਨੂੰ ਬਾਹਰ ਜਾਣਾ ਪੈਂਦਾ, ਕਦੇ ਰਾਜ ਦੇ ਵਿੱਚ ਹੀ ਆਪਣੇ ਹੋਰ ਕੰਮ ਦੇਖਣੇ ਪੈਂਦੇ। ਇਸ ਕਰਕੇ ਉਹ ਹਰ ਲੋੜਵੰਦ ਦੀ ਮਦਦ ਆਪਣੇ ਹੱਥੀਂ ਨਹੀਂ ਸੀ ਕਰ ਪਾਉਂਦਾ। ਇਸੇ ਕਰਕੇ ਉਹਨੇ ਆਪਣੇ ਦੋ ਮੰਤਰੀ ਏਦਾਂ ਦੇ ਰੱਖੇ ਸਨ। ਕਹਿੰਦੇ ਉਹ ਮੰਤਰੀ ਹਰ ਰੋਜ਼ ਹੀ ਕਿਸੇ ਨਾ ਕਿਸੇ ਨਗਰ, ਕਿਸੇ ਨਾ ਕਿਸੇ ਪਿੰਡ ਦੇ ਵਿੱਚੋਂ ਲਿਸਟ ਤਿਆਰ ਕਰਕੇ ਲੈ ਕੇ ਆਉਂਦੇ ਕਿ ਇਸ ਨਗਰ ਦੇ ਵਿੱਚ ਇੰਨੇ ਲੋਕਾਂ ਨੂੰ ਆਹ ਚੀਜ਼ਾਂ ਦੀ ਲੋੜ ਆ। ਕਿਸੇ ਦੇ ਲਈ ਪੈਸਾ ਲਿਖ ਦਿੰਦੇ, ਕਿਸੇ ਦੇ ਲਈ ਮਾਲ ਡੰਗਰ, ਕਿਸੇ ਦੇ ਲਈ ਕੋਈ ਜ਼ਮੀਨ ਜਾਂ ਹੋਰ ਲੋੜ ਦੀ ਚੀਜ਼। ਰਾਜੇ ਨੂੰ ਉਹ ਲਿਸਟ ਦਿਖਾ ਦਿੰਦੇ, ਰਾਜਾ ਦਸਤਖਤ ਕਰ ਦਿੰਦਾ ਅਤੇ ਕਹਿ ਦਿੰਦਾ ਕਿ ਜਿਹਨੂੰ ਜੋ ਚਾਹੀਦਾ ਹੈ, ਜਿੰਨਾ ਚਾਹੀਦਾ ਹੈ, ਬਸ ਦੇ ਦਿੱਤਾ ਜਾਵੇ, ਮੇਰੀ ਪਰਜਾ ਸੁਖੀ ਰਹਿਣੀ ਚਾਹੀਦੀ ਆ, ਖੁਸ਼ ਰਹਿਣੀ ਚਾਹੀਦੀ ਆ। ਪਰ ਕਹਿੰਦੇ ਉਹ ਮੰਤਰੀ ਬੇਈਮਾਨ ਸਨ, ਉਹ ਲੋੜਵੰਦਾਂ ਤੱਕ ਪੂਰਾ ਸਮਾਨ ਭੇਜਦੇ ਹੀ ਨਾ, ਰਾਜੇ ਦੇ ਖਜ਼ਾਨੇ ਦੇ ਵਿੱਚੋਂ ਪੂਰਾ ਹੀ ਧਨ ਮਾਲ ਕੱਢ ਲੈਂਦੇ, ਪਰ ਪਰਜਾ ਤੱਕ ਅੱਧੇ ਚੋਂ ਅੱਧਾ ਵੀ ਨਾ ਪਹੁੰਚਾਉਂਦੇ ਅਤੇ ਕਾਗਜ਼ਾਂ ਦੇ ਵਿੱਚ ਪੂਰਾ ਕਰ ਦਿੰਦੇ। ਸੋ ਕਹਿੰਦੇ ਇਹ ਸਿਲਸਿਲਾ ਕਾਫੀ ਦੇਰ ਤੱਕ ਚੱਲਦਾ ਰਿਹਾ, ਪਰ ਹੌਲੀ ਹੌਲੀ ਖਬਰਾਂ ਰਾਜੇ ਤੱਕ ਪਹੁੰਚਣ ਲੱਗੀਆਂ ਕਿ ਖਜ਼ਾਨਾ ਤਾਂ ਦਿਨੋਂ ਦਿਨ ਖਾਲੀ ਹੋ ਰਿਹਾ ਹੈ, ਕਿੰਨਾ ਕਿੰਨਾ ਪੈਸਾ ਦਾਨ ਪੁੰਨ ਲੋੜਵੰਦਾਂ ਦੀ ਮਦਦ ਦੇ ਵਿੱਚ ਜਾਂਦਾ ਹੈ, ਪਰ ਪਰਜਾ ਅਜੇ ਵੀ ਦੁਖੀ ਦੀ ਦੁਖੀ ਆ। ਜਦੋਂ ਰਾਜੇ ਨੇ ਪਤਾ ਲਗਾਇਆ ਤਾਂ ਪਤਾ ਲੱਗਾ ਕਿ ਰਾਜੇ ਦੇ ਇਹ ਦੋਵੇਂ ਮੰਤਰੀ ਬੇਈਮਾਨ ਹਨ ਅਤੇ ਲੋੜਵੰਦਾਂ ਦੇ ਨਾਮ ਦਾ ਪੈਸਾ ਇਹ ਆਪਣੇ ਕੋਲ ਹੀ ਰੱਖ ਲੈਂਦੇ ਆ। ਸੋ ਜਦੋਂ ਰਾਜੇ ਨੂੰ ਇਹਨਾਂ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਹੀ ਇਹਨਾਂ ਨੂੰ ਉਹ ਅਹੁਦੇ ਤੋਂ ਹਟਾ ਦਿੱਤਾ ਅਤੇ ਇਸ ਅਹੁਦੇ ਦੇ ਲਈ ਇੱਕ ਯੋਗ ਅਧਿਕਾਰੀ ਦੀ ਚੋਣ ਕਰਨੀ ਸ਼ੁਰੂ ਕਰ ਦਿੱਤੀ। ਰਾਜਾ ਇੱਕ ਬਹੁਤ ਇਮਾਨਦਾਰ, ਨੇਕ ਦਿਲ, ਰਹਿਮ ਦਿਲ ਇਨਸਾਨ ਇਸ ਅਹੁਦੇ ਦੇ ਉੱਤੇ ਨਿਯੁਕਤ ਕਰਨਾ ਚਾਹੁੰਦਾ ਸੀ, ਪਰ ਕਹਿੰਦੇ ਕਈ ਲੋਕਾਂ ਨੇ ਅਰਜ਼ੀਆਂ ਦਿੱਤੀਆਂ, ਪਰ ਰਾਜੇ ਦੀ ਪਰਖ ਦੇ ਉੱਤੇ ਪੂਰੇ ਨਹੀਂ ਸੀ ਉਤਰ ਰਹੇ। ਇਸ ਕਰਕੇ ਰਾਜੇ ਨੇ ਫੈਸਲਾ ਕੀਤਾ ਵੀ ਮੈਂ ਕਿਉਂ ਨਾ ਖੁਦ ਹੀ ਨਗਰ ਨਗਰ ਜਾ ਕੇ, ਪਿੰਡ ਪਿੰਡ ਜਾ ਕੇ ਕੋਈ ਯੋਗ ਅਧਿਕਾਰੀ ਦੀ ਚੋਣ ਕਰਾਂ। ਇਸ ਕਰਕੇ ਕਹਿੰਦੇ ਰਾਜੇ ਨੇ ਭੇਸ ਬਦਲ ਕੇ ਨਗਰ ਨਗਰ, ਪਿੰਡ ਪਿੰਡ ਜਾਣਾ ਸ਼ੁਰੂ ਕਰ ਦਿੱਤਾ ਕਿ ਮੈਨੂੰ ਜਿੱਥੇ ਵੀ ਕੋਈ ਇਮਾਨਦਾਰ, ਕੋਈ ਰਹਿਮਦਿਲ ਇਨਸਾਨ ਮਿਲਿਆ, ਮੈਂ ਉਸੇ ਵਕਤ ਹੀ ਉਹਨੂੰ ਇਸ ਅਹੁਦੇ ਦੇ ਉੱਤੇ ਨਿਯੁਕਤ ਕਰ ਦੇਣਾ ਹੈ, ਇਹ ਨੌਕਰੀ ਦੇ ਦੇਣੀ ਆ, ਦਾਨ ਪੁੰਨ ਕਰਨ ਦੀ, ਲੋੜਵੰਦਾਂ ਦੀ ਮਦਦ ਕਰਨ ਦੀ ਡਿਊਟੀ ਉਸ ਨੂੰ ਦੇ ਦੇਣੀ ਹੈ ਅਤੇ ਉਹਦੀ ਮੂੰਹ ਮੰਗੀ ਕੀਮਤ ਉਹਨੂੰ ਦੇਵਾਂਗਾ। ਸੋ ਕਹਿੰਦੇ ਰਾਜੇ ਨੇ ਯੋਗ ਅਧਿਕਾਰੀ ਦੀ ਚੋਣ ਕਰਨੀ ਸ਼ੁਰੂ ਕਰ ਦਿੱਤੀ ਅਤੇ ਦੂਜੇ ਪਾਸੇ ਇਸੇ ਹੀ ਨਗਰ ਦੇ ਵਿੱਚ ਇੱਕ ਬੇਈਮਾਨ ਇਨਸਾਨ ਰਹਿੰਦਾ ਸੀ, ਜਿਹਦਾ ਹਰ ਵੇਲੇ ਧਿਆਨ ਚੋਰੀ, ਠੱਗੀ, ਬੇਈਮਾਨੀ ਦੇ ਵਿੱਚ ਰਹਿੰਦਾ। ਕਹਿੰਦੇ ਇੱਕ ਦਿਨ ਸ਼ਾਮ ਦਾ ਵੇਲਾ ਸੀ ਤੇ ਇੱਕ ਸੰਤ ਫਕੀਰ ਜੀ ਨੇ ਉਸ ਇਨਸਾਨ ਦੇ ਘਰ ਦਾ ਦਰਵਾਜ਼ਾ ਖੜਕਾਇਆ। ਕਹਿੰਦੇ ਉਹ ਬੇਈਮਾਨ ਇਨਸਾਨ ਨੇ ਘਰ ਦਾ ਦਰਵਾਜ਼ਾ ਖੋਲ੍ਹਿਆ, ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਕਹਿੰਦੇ ਸੰਤ ਫਕੀਰ ਜੀ ਨੇ ਕਿਹਾ ਕਿ ਪੁੱਤਰ, ਮੈਂ ਇਸ ਤਰ੍ਹਾਂ ਲੰਬੀ ਯਾਤਰਾ ਤੋਂ ਆਇਆ ਹਾਂ ਅਤੇ ਹਨੇਰਾ ਹੋਣ ਕਰਕੇ ਹੁਣ ਮੈਂ ਅੱਗੇ ਦੀ ਯਾਤਰਾ ਨਹੀਂ ਕਰ ਸਕਦਾ, ਇਸ ਕਰਕੇ ਅੱਜ ਦੀ ਰਾਤ ਠਹਿਰਨ ਦੇ ਲਈ ਮੈਨੂੰ ਤੁਹਾਡੇ ਘਰ ਵਿੱਚ ਥਾਂ ਚਾਹੀਦੀ ਆ। ਕਹਿੰਦੇ ਇਹ ਇਨਸਾਨ ਨੇ ਤੁਰੰਤ ਹੀ ਸੰਤ ਫਕੀਰ ਜੀ ਨੂੰ ਅੰਦਰ ਬੁਲਾਇਆ, ਉਹਨਾਂ ਦਾ ਬਹੁਤ ਆਦਰ ਸਤਿਕਾਰ ਕੀਤਾ, ਕਿਉਂਕਿ ਬੇਈਮਾਨੀ ਤਾਂ ਕਰਦਾ ਸੀ ਪਰ ਅੰਦਰੋਂ ਅੰਦਰ ਹੀ ਇਹ ਅਹਿਸਾਸ ਵੀ ਸੀ ਕਿ ਬੇਈਮਾਨੀ ਕਰਨੀ ਗਲਤ ਕੰਮ ਆ, ਚੋਰੀ ਠੱਗੀ ਕਰਨਾ ਗਲਤ ਕੰਮ ਆ। ਅੰਦਰ ਇਹ ਅਹਿਸਾਸ ਸੀ ਅਤੇ ਕਿਤੇ ਨਾ ਕਿਤੇ ਇਹ ਕੰਮ ਕਰਨਾ ਛੱਡਣਾ ਵੀ ਚਾਹੁੰਦਾ ਸੀ, ਪਰ ਹੁਣ ਛੱਡ ਨਹੀਂ ਸੀ ਪਾ ਰਿਹਾ। ਸੋ ਜਦੋਂ ਸੰਤ ਫਕੀਰ ਜੀ ਨੂੰ ਦੇਖਿਆ ਤਾਂ ਆਪਣੇ ਹੱਥੀਂ ਸੰਤ ਫਕੀਰ ਜੀ ਦੀ ਬਹੁਤ ਸੇਵਾ ਕੀਤੀ। ਮਨ ਦੇ ਵਿੱਚ ਇਹ ਇੱਛਾ ਰੱਖ ਕੇ ਸੇਵਾ ਕੀਤੀ ਵੀ ਚਲੋ ਮੇਰੇ ਕੁਝ ਪਾਪ ਘੱਟ ਹੋ ਜਾਣ, ਕੋਈ ਸੰਤ ਫਕੀਰ ਜੀ ਮੈਨੂੰ ਅਸੀਸ ਹੀ ਦੇ ਜਾਣ। ਕਹਿੰਦੇ ਸੰਤ ਫਕੀਰ ਜੀ ਸੱਚਮੁੱਚ ਉਹਦੀ ਸੇਵਾ ਤੋਂ ਬੜੇ ਖੁਸ਼ ਹੋਏ। ਸੰਤ ਫਕੀਰ ਜੀ ਨੇ ਜਦੋਂ ਉਸ ਇਨਸਾਨ ਨੂੰ ਉਹਦੇ ਬਾਰੇ ਪੁੱਛਿਆ ਵੀ ਤੁਸੀਂ ਕੌਣ ਹੋ, ਤਾਂ ਉਹ ਬੇਈਮਾਨ ਇਨਸਾਨ ਨੇ ਆਪਣੇ ਬਾਰੇ ਸਭ ਕੁਝ ਸੱਚ-ਸੱਚ ਦੱਸ ਦਿੱਤਾ ਕਿ ਸੰਤ ਜੀ, ਮੈਂ ਇਸ ਤਰ੍ਹਾਂ ਬਹੁਤ ਬੇਈਮਾਨੀ ਕਰਦਾ ਹਾਂ, ਮੇਰੇ ਕੋਲ ਬਹੁਤ ਧਨ ਦੌਲਤ ਆ, ਪਰ ਫੇਰ ਵੀ ਮੇਰਾ ਮਨ ਖੁਸ਼ ਨਹੀਂ ਰਹਿੰਦਾ। ਮੈਨੂੰ ਨਾ ਕਿਸੇ ਨਾ ਕਿਸੇ ਚੀਜ਼ ਦੀ ਘਾਟ ਰੜਕਦੀ ਰਹਿੰਦੀ ਹੈ ਤੇ ਮੈਂ ਉਸੇ ਹੀ ਘਾਟ ਨੂੰ ਪੂਰੀ ਕਰਨ ਦੇ ਲਈ ਹਰ ਰੋਜ਼ ਠੱਗੀ ਕਰਦਾ ਹਾਂ, ਹਰ ਰੋਜ਼ ਬੇਈਮਾਨੀ ਕਰਦਾ ਹਾਂ, ਪਰ ਪਤਾ ਨਹੀਂ ਕੀ ਗੱਲ ਆ, ਮੇਰੀ ਉਹ ਕਮੀ ਘਾਟ ਪੂਰੀ ਨਹੀਂ ਹੋ ਰਹੀ। ਕਹਿੰਦੇ ਸੰਤ ਫਕੀਰ ਜੀ ਨੇ ਉਸ ਇਨਸਾਨ ਨੂੰ ਸਮਝਾਇਆ ਕਿ ਪੁੱਤਰ, ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਘਰ ਦੇ ਵਿੱਚ ਆ ਜਾਵੇ, ਉਹਦੇ ਨਾਲ ਕਦੇ ਪੂਰੀ ਪੈਂਦੀ ਨਹੀਂ ਆ। ਬੇਈਮਾਨੀ ਦਾ ਪੈਸਾ ਸਭ ਤੋਂ ਪਹਿਲਾਂ ਇਨਸਾਨ ਦਾ ਸੁੱਖ ਚੈਨ ਖੋਹ ਲੈਂਦਾ ਹੈ ਤੇ ਤੇਰੇ ਘਰ ਦੇ ਵਿੱਚ ਤਾਂ ਹਰ ਇੱਟ ਬੇਈਮਾਨੀ ਦੀ ਲੱਗੀ ਆ, ਤੂੰ ਸੁਖੀ ਕਿੰਜ ਰਹਿ ਸਕਦਾ ਏ? ਸੰਤ ਫਕੀਰ ਜੀ ਨੇ ਉਸ ਇਨਸਾਨ ਨੂੰ ਬਹੁਤ ਸਮਝਾਇਆ ਕਿ ਪੁੱਤਰ, ਇਮਾਨਦਾਰੀ ਦੀ ਕਿਰਤ ਦੇ ਵਿੱਚ ਹੀ ਬਰਕਤਾਂ ਨੇ, ਇਮਾਨਦਾਰੀ ਦੀ ਕਿਰਤ ਦੇ ਵਿੱਚ ਹੀ ਸੁੱਖ ਆ। ਤੂੰ ਤੁਰੰਤ ਹੀ ਇਹ ਬੇਈਮਾਨੀ ਦੇ ਕੰਮ ਕਰਨੇ ਛੱਡ ਦੇ, ਇਮਾਨਦਾਰੀ ਦੇ ਰਸਤੇ ਤੇ, ਸੱਚ ਦੇ ਰਸਤੇ ਤੇ ਚੱਲਣਾ ਸ਼ੁਰੂ ਕਰ ਦੇ, ਨਹੀਂ ਤਾਂ ਅੱਗੇ ਚੱਲ ਕੇ ਤੇਰੀ ਔਲਾਦ ਦੇ ਲਈ, ਤੇਰੇ ਲਈ ਸਮਾਂ ਬਹੁਤ ਔਖਾ ਹੋ ਜਾਵੇਗਾ, ਕਿਉਂਕਿ ਜਿਹੜੇ ਪਾਪ, ਜਿਹੜੇ ਗੁਨਾਹ ਤੂੰ ਅੱਜ ਕਰ ਰਿਹਾ ਹੈ ਨਾ, ਇਹਨਾਂ ਦਾ ਫਲ ਤੈਨੂੰ ਭੁਗਤਣਾ ਪੈਣਾ ਹੈ। ਸੋ ਸੰਭਲ ਜਾ। ਕਹਿੰਦੇ ਉਹ ਬੇਈਮਾਨ ਇਨਸਾਨ ਕਹਿਣ ਲੱਗਾ ਕਿ ਬਾਬਾ ਜੀ, ਮੈਂ ਖੁਦ ਇਹ ਕੰਮ ਕਰਨਾ ਛੱਡਣਾ ਚਾਹੁੰਦਾ ਹਾਂ, ਪਰ ਛੱਡ ਨਹੀਂ ਪਾ ਰਿਹਾ, ਤੁਸੀਂ ਹੀ ਮੈਨੂੰ ਕੋਈ ਰਾਹ ਦਿਖਾਓ। ਅਤੇ ਦੂਸਰੀ ਗੱਲ ਕਿ ਮੈਨੂੰ ਲੱਗਦਾ ਵੀ ਜਿਵੇਂ ਇਮਾਨਦਾਰੀ ਦੀ ਕਿਰਤ ਦੇ ਨਾਲ ਘਰ ਦੀ ਪੂਰੀ ਕਿੰਜ ਪੈ ਸਕਦੀ ਆ। ਇਮਾਨਦਾਰੀ ਦੀ ਕਮਾਈ ਦੇ ਨਾਲ ਤਾਂ ਇਨਸਾਨ ਦੀਆਂ ਲੋੜਾਂ ਜ਼ਰੂਰਤਾਂ ਹੀ ਮਸਾਂ ਪੂਰੀਆਂ ਹੁੰਦੀਆਂ। ਪਹਿਲਾਂ ਮੈਂ ਵੀ ਇਮਾਨਦਾਰੀ ਦੇ ਨਾਲ ਹੀ ਕੰਮ ਧੰਦਾ ਕਰਨਾ ਸ਼ੁਰੂ ਕੀਤਾ ਸੀ, ਪਰ ਜਦੋਂ ਮੈਂ ਇਮਾਨਦਾਰੀ ਦੇ ਪੈਸੇ ਦੇ ਨਾਲ ਆਪਣੀਆਂ ਲੋੜਾਂ ਜ਼ਰੂਰਤਾਂ, ਆਪਣੇ ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਨਹੀਂ ਕਰ ਪਾਇਆ, ਫਿਰ ਮੈਂ ਬੇਈਮਾਨੀ ਕਰਨੀ ਸ਼ੁਰੂ ਕੀਤੀ ਆ। ਸੰਤ ਜੀ ਨੇ ਕਿਹਾ ਵੀ ਨਹੀਂ ਪੁੱਤਰ, ਇਮਾਨਦਾਰ ਬੰਦੇ ਦੀ ਬਾਂਹ ਹਮੇਸ਼ਾ ਪਰਮਾਤਮਾ ਦੇ ਹੱਥ ਵਿੱਚ ਹੁੰਦੀ ਆ। ਉਹਦੀ ਇਮਾਨਦਾਰੀ ਦਾ ਫਲ, ਉਹਦੀ ਮਿਹਨਤ ਦਾ ਫਲ ਇੱਕ ਨਾ ਇੱਕ ਦਿਨ ਉਹਨੂੰ ਜ਼ਰੂਰ ਮਿਲਦਾ ਏ ਅਤੇ ਜਦੋਂ ਮਿਲਦਾ ਏ ਨਾ, ਫਿਰ ਉਸ ਇਨਸਾਨ ਦੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸੋ ਸਬਰ ਰੱਖਣਾ ਪੈਂਦਾ ਹੈ। ਸੱਚ ਦੇ ਰਾਹ ਦੇ ਉੱਤੇ ਚੱਲਦਿਆਂ ਕਈ ਤਰ੍ਹਾਂ ਦੀਆਂ ਔਕੜਾਂ ਆਉਂਦੀਆਂ ਨੇ, ਕਈ ਤਰ੍ਹਾਂ ਦੀਆਂ ਕਠਿਨਾਈਆਂ ਆਉਂਦੀਆਂ ਨੇ, ਘਰ ਵਿੱਚ ਤੰਗੀਆਂ ਪੇਸ਼ੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਜੋ ਇਨਸਾਨ ਸੱਚ ਦੇ ਇਮਾਨਦਾਰੀ ਦੇ ਰਸਤੇ ਤੇ ਚੱਲਦੇ ਰਹਿੰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਇੱਕ ਨਾ ਇੱਕ ਦਿਨ ਉਹਨਾਂ ਦੀ ਜ਼ਰੂਰ ਸੁਣਦੇ ਆ ਅਤੇ ਫਿਰ ਉਹਦੀ ਜ਼ਿੰਦਗੀ ਦੀਆਂ ਸਾਰੀਆਂ ਕਮੀਆਂ ਨੂੰ ਪੂਰੀਆਂ ਕਰ ਦਿੰਦੇ ਨੇ। ਸੋ ਇਸ ਕਰਕੇ ਤੂੰ ਸੰਭਲ ਜਾ, ਤੂੰ ਵੀ ਇਮਾਨਦਾਰੀ ਦਾ ਰਸਤਾ ਚੁਣ ਲੈ। ਕਹਿੰਦੇ ਸੰਤ ਫਕੀਰ ਜੀ ਨੇ ਜਦੋਂ ਇਸ ਤਰ੍ਹਾਂ ਸਮਝਾਇਆ ਤਾਂ ਉਹ ਕਹਿਣ ਲੱਗਾ ਵੀ ਤੁਸੀਂ ਹੀ ਮੈਨੂੰ ਕੋਈ ਰਾਹ ਦਿਖਾਓ ਕਿ ਮੈਂ ਆਪਣੀਆਂ ਇਹ ਆਦਤਾਂ ਤੋਂ ਕਿੰਜ ਛੁਟਕਾਰਾ ਪਾ ਸਕਦਾ ਹਾਂ, ਤੁਹਾਡੇ ਦੱਸੇ ਹੋਏ ਰਾਹ ਤੇ ਮੈਂ ਚੱਲ ਕੇ ਦੇਖ ਲੈਂਦਾ ਹਾਂ। ਸੰਤ ਜੀ ਨੇ ਕਿਹਾ ਵੀ ਸਭ ਤੋਂ ਪਹਿਲਾਂ ਤੂੰ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ। ਜਦੋਂ ਤੂੰ ਪਰਮਾਤਮਾ ਦਾ ਨਾਮ ਜਪੇਗਾ, ਪਰਮਾਤਮਾ ਦਾ ਨਾਮ ਤੇਰੇ ਅੰਦਰ ਜਾਵੇਗਾ, ਤਾਂ ਤੇਰੇ ਅੰਦਰ ਦੇ ਸਾਰੇ ਔਗਣ ਆਪਣੇ ਆਪ ਹੀ ਦੂਰ ਹੋਣੇ ਸ਼ੁਰੂ ਹੋ ਜਾਣਗੇ। ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸੱਚੇ ਨਾਮ ਦੇ ਪ੍ਰਕਾਸ਼ ਨੇ ਤੇਰੀ ਜ਼ਿੰਦਗੀ ਦਾ ਸਾਰਾ ਹਨੇਰਾ ਦੂਰ ਕਰ ਦੇਣਾ ਹੈ। ਤੂੰ ਇਸ ਕਰਕੇ ਨਾਮ ਜਪਿਆ ਕਰ। ਦੂਸਰੀ ਗੱਲ ਸੰਤ ਫਕੀਰ ਜੀ ਨੇ ਸਮਝਾਈ ਵੀ ਹਮੇਸ਼ਾ ਆਪਣੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਰੱਖ। ਤੂੰ ਬਹੁਤ ਲੋਕਾਂ ਦੇ ਨਾਲ ਬੇਈਮਾਨੀ ਕੀਤੀ ਹੈ, ਠੱਗੀ ਠੋਰੀ ਕੀਤੀ ਆ ਅਤੇ ਬੇਈਮਾਨੀ ਦਾ ਇੰਨਾ ਪੈਸਾ ਕਮਾ ਕੇ ਵੀ ਤੇਰੇ ਮਨ ਨੂੰ ਚੈਨ ਨਹੀਂ ਮਿਲਿਆ, ਤੈਨੂੰ ਸੁੱਖ ਨਹੀਂ ਮਿਲਿਆ, ਤੂੰ ਕਦੀ ਸੁੱਖ ਦੀ ਨੀਂਦ ਨਹੀਂ ਸੁੱਤਾ, ਤੈਨੂੰ ਕਦੇ ਅੰਦਰੋਂ ਖੁਸ਼ੀ ਨਹੀਂ ਮਿਲੀ। ਪਰ ਤੂੰ ਮੇਰੇ ਕਹਿਣ ਤੇ ਹੁਣ ਇਮਾਨਦਾਰੀ ਦੀ ਕਿਰਤ ਕਰ ਅਤੇ ਆਪਣੀ ਉਹ ਇਮਾਨਦਾਰੀ ਦੀ ਕਿਰਤ ਦੇ ਵਿੱਚੋਂ ਕਿਸੇ ਵੀ ਲੋੜਵੰਦ ਦੀ ਮਦਦ ਕਰਕੇ ਦੇਖੀ, ਕੋਈ ਵੀ ਦਾਨ ਪੁੰਨ ਕਰਕੇ ਦੇਖੀ, ਫਿਰ ਦੇਖਣਾ ਤੇਰੇ ਮਨ ਨੂੰ ਕਿੰਨੀ ਖੁਸ਼ੀ, ਕਿੰਨੀ ਸੰਤੁਸ਼ਟੀ ਮਿਲਦੀ। ਤੂੰ ਹਰ ਵੇਲੇ ਮਨ ਦੇ ਵਿੱਚ ਇਹੀ ਭਾਵਨਾ ਰੱਖੀ ਆ ਕਿ ਜੋ ਕੁਝ ਵੀ ਆ ਬਸ ਮੈਨੂੰ ਮਿਲ ਜਾਵੇ। ਅੱਜ ਤੋਂ ਤੂੰ ਵੰਡਣ ਵਾਲੀ ਬਿਰਤੀ ਬਣਾ ਕੇ ਦੇਖ, ਅੱਜ ਤੋਂ ਤੂੰ ਮਦਦਗਾਰ ਬਣ ਜਾ। ਜਦੋਂ ਤੂੰ ਕਿਸੇ ਦਾ ਮਦਦਗਾਰ ਬਣੇਗਾ ਤਾਂ ਪਰਮਪਿਤਾ ਪਰਮਾਤਮਾ ਹਰ ਥਾਂ ਤੇ ਤੇਰੇ ਮਦਦਗਾਰ ਬਣਨਗੇ। ਸੰਤ ਜੀ ਨੇ ਸਮਝਾਇਆ ਕਿ ਲੋੜਵੰਦ ਕੋਈ ਵੀ ਹੋ ਸਕਦਾ ਹੈ, ਕੋਈ ਇਨਸਾਨ ਹੋ ਸਕਦਾ ਹੈ, ਕੋਈ ਪੰਛੀ ਪਰਿੰਦਾ, ਕੋਈ ਜਾਨਵਰ ਹੋ ਸਕਦਾ ਹੈ। ਸੰਤ ਜੀ ਨੇ ਕਿਹਾ ਤੂੰ ਸ਼ੁਰੂਆਤ ਹੀ ਪੰਛੀਆਂ ਤੋਂ, ਜਾਨਵਰਾਂ ਤੋਂ ਕਰ, ਇਹਨਾਂ ਦੀ ਮਦਦ ਕਰਕੇ ਦੇਖ। ਇਹ ਕੁਦਰਤ ਦੀ ਬਣਾਈ ਹੋਈ ਹਰ ਚੀਜ਼ ਨੂੰ ਤੂੰ ਰਹਿਮ ਦੀ, ਦਇਆ ਦੀ ਨਜ਼ਰ ਦੇ ਨਾਲ, ਮਦਦ ਦੀ ਨਜ਼ਰ ਦੇ ਨਾਲ ਦੇਖ, ਫਿਰ ਦੇਖਣਾ ਇੰਜ ਲੱਗਣਾ ਵੀ ਜਿਵੇਂ ਪੂਰੀ ਕੁਦਰਤ, ਪੂਰੀ ਕਾਇਨਾਤ ਤੇਰੀ ਮਦਦਗਾਰ ਬਣ ਗਈ ਹੋਵੇ। ਤੈਨੂੰ ਸਾਰੀ ਦੁਨੀਆ ਬੜੀ ਸੋਹਣੀ ਸੋਹਣੀ ਲੱਗੇਗੀ, ਆਪਣੀ ਆਪਣੀ ਲੱਗੇਗੀ। ਸੰਤ ਜੀ ਨੇ ਕਿਹਾ ਹਰ ਰੋਜ਼ ਕਿਸੇ ਭੁੱਖੇ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਕਰ, ਇਹ ਪੰਛੀਆਂ ਨੂੰ ਚੋਗਾ ਪਾਇਆ ਕਰ, ਪਾਣੀ ਪਾਇਆ ਕਰ, ਵੇਖਣਾ ਤੈਨੂੰ ਅੰਦਰੋਂ ਸੰਤੁਸ਼ਟੀ ਮਿਲੇਗੀ, ਅੰਦਰੋਂ ਖੁਸ਼ੀ ਮਿਲੇਗੀ। ਤੇ ਦੇਖਣਾ ਤੇਰੇ ਕੀਤੇ ਹੋਏ ਇਹ ਨੇਕ ਕੰਮ ਤੈਨੂੰ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਦਰਗਾਹ ਦੇ ਵਿੱਚ ਮਾਣ ਦਿਵਾਉਣਗੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਮਨੁੱਖੀ ਜਾਮਾ ਦੇ ਕੇ ਇਸ ਸ੍ਰਿਸ਼ਟੀ ਤੇ ਇਸੇ ਕਰਕੇ ਭੇਜਿਆ ਹੈ, ਇਸੇ ਕਰਕੇ ਮਨੁੱਖੀ ਉੱਤਮ ਜੂਨ ਬਖਸ਼ੀ ਆ ਕਿ ਮਨੁੱਖ ਆਪਣੇ ਲਈ ਵੀ ਬਹੁਤ ਕੁਝ ਕਰ ਸਕਦਾ ਹੈ ਤੇ ਜੇ ਚਾਹਵੇ ਤਾਂ ਉਹ ਦੂਜਿਆਂ ਦੇ ਲਈ ਵੀ ਬਹੁਤ ਕੁਝ ਕਰ ਸਕਦਾ ਹੈ। ਪਰਮਾਤਮਾ ਨੇ ਇਨਸਾਨ ਨੂੰ ਬਹੁਤ ਗੁਣ ਦਿੱਤੇ ਆ, ਬਹੁਤ ਤਾਕਤਾਂ ਦਿੱਤੀਆਂ ਏ, ਜਿਹਦੇ ਨਾਲ ਇਨਸਾਨ ਇਸ ਸ੍ਰਿਸ਼ਟੀ ਦਾ, ਇਸ ਸੰਸਾਰ ਦੇ ਜੀਆਂ ਦਾ ਭਲਾ ਕਰ ਸਕਦਾ ਹੈ। ਸੋ ਤੂੰ ਅੱਜ ਤੋਂ ਮਨ ਵਿੱਚ ਭਲੇ ਦੀ ਭਾਵਨਾ ਰੱਖ ਅਤੇ ਹਰ ਜੀਵ ਦੇ ਲਈ, ਭਾਵੇਂ ਕੋਈ ਇਨਸਾਨ ਆ, ਕੋਈ ਪੰਛੀ ਪਰਿੰਦਾ ਹੈ, ਜਿਸ ਵੀ ਤਰੀਕੇ ਦੇ ਨਾਲ ਤੂੰ ਮਦਦ ਕਰ ਸਕਦਾ ਹੈ, ਮਦਦ ਕਰਨੀ ਸ਼ੁਰੂ ਕਰ। ਤੇ ਜਿਹੜਾ ਤੂੰ ਕਹਿੰਦਾ ਹੈ ਕਿ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਕੋਈ ਨਾ ਕੋਈ ਕਮੀ ਰੜਕਦੀ ਹੈ, ਤੈਨੂੰ ਇੰਜ ਲੱਗਦਾ ਵੀ ਕੋਈ ਘਾਟ ਆ ਮੇਰੇ ਜੀਵਨ ਦੇ ਵਿੱਚ, ਉਹ ਘਾਟ ਤੇਰੀ ਪੂਰੀ ਤਾਂ ਹੋ ਸਕਦੀ ਹੈ ਜਦੋਂ ਤੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੇਗਾ। ਤੂੰ ਇੱਕ ਵਾਰ ਪਰਮਪਿਤਾ ਪਰਮਾਤਮਾ ਨੂੰ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਸ਼ੁਰੂ ਕਰ। ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਉਹਨਾਂ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਇੱਕ ਤਾਂ ਤੈਨੂੰ ਖੁਦ ਨੂੰ ਅਹਿਸਾਸ ਹੋਵੇਗਾ ਕਿ ਪਰਮਾਤਮਾ ਨੇ ਤੈਨੂੰ ਬਹੁਤ ਕੁਝ ਦਿੱਤਾ ਹੈ, ਪਰਮਾਤਮਾ ਨੇ ਤੇਰੇ ਤੇ ਬਹੁਤ ਕਿਰਪਾ ਕੀਤੀ ਆ, ਕਿਉਂਕਿ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦੀ ਆਪਾਂ ਗਿਣਤੀ ਮਿੰਤੀ ਕਰ ਹੀ ਨਹੀਂ ਸਕਦੇ। ਉਹ ਹਰ ਵੇਲੇ ਸਾਨੂੰ ਕੁਝ ਨਾ ਕੁਝ ਦੇ ਰਹੇ ਆ। ਉਸ ਤੋਂ ਬਾਅਦ ਸੰਤ ਜੀ ਨੇ ਕਿਹਾ ਕਿ ਆਪਣੇ ਮਾਤਾ ਪਿਤਾ ਦੀ ਸੇਵਾ ਕਰ, ਹਰ ਰੋਜ਼ ਆਪਣੇ ਮਾਤਾ ਪਿਤਾ ਨੂੰ ਨਮਸਕਾਰ ਕਰਕੇ ਉਹਨਾਂ ਦੇ ਪੈਰੀਂ ਹੱਥ ਲਾ ਕੇ ਫਿਰ ਕੰਮ ਤੇ ਜਾਇਆ ਕਰੀਂ, ਕਿਉਂਕਿ ਮਾਂ ਪਿਓ ਦੀਆਂ ਦੁਆਵਾਂ ਅਸੀਸਾਂ ਵੀ ਸਾਡੀ ਹਰ ਥਾਂ ਤੇ ਰੱਖਿਆ ਕਰਦੀਆਂ ਨੇ। ਕਿਉਂਕਿ ਮਾਂ ਪਿਓ ਨੂੰ ਵੀ ਰੱਬ ਦਾ ਦੂਜਾ ਰੂਪ ਮੰਨਿਆ ਹੈ। ਮਾਂ ਪਿਓ ਦੀ ਸੇਵਾ ਕਰਕੇ ਸਾਰੇ ਫਲ ਪ੍ਰਾਪਤ ਹੋ ਜਾਂਦੇ ਆ। ਮਾਂ ਪਿਓ ਦੇ ਧੁਰ ਅੰਦਰੋਂ ਨਿਕਲੀਆਂ ਦੁਆਵਾਂ ਅਸੀਸਾਂ ਸਾਡੇ ਜੀਵਨ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰ ਦਿੰਦੀਆਂ ਨੇ। ਸੋ ਤੂੰ ਆਪਣੇ ਮਾਤਾ ਪਿਤਾ, ਆਪਣੇ ਬਜ਼ੁਰਗਾਂ ਦਾ ਆਦਰ ਸਤਿਕਾਰ ਕਰਨਾ ਹੈ। ਤੇ ਸੰਤ ਫਕੀਰ ਜੀ ਨੇ ਯਕੀਨ ਦਿਵਾਇਆ, ਕਿਹਾ ਕਿ ਪੁੱਤਰ, ਤੂੰ ਅੱਜ ਤੋਂ ਹੀ ਇਹ ਕੰਮ ਕਰਨੇ ਸ਼ੁਰੂ ਕਰ ਦੇ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਿਹਰ ਭਰੇ ਦੋਵੇਂ ਹੱਥ ਤੇਰੇ ਸਿਰ ਤੇ ਆ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤੇਰੀ ਜ਼ਿੰਦਗੀ ਨੂੰ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦੇਣਾ ਹੈ। ਸੋ ਕਹਿੰਦੇ ਉਸ ਇਨਸਾਨ ਨੇ ਸੰਤ ਫਕੀਰ ਜੀ ਦੇ ਕਹੇ ਅਨੁਸਾਰ ਦੋਵੇਂ ਵੇਲੇ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਉਹਨਾਂ ਦਾ ਧੰਨਵਾਦ ਕਰਨਾ, ਸ਼ੁਕਰਾਨਾ ਕਰਨਾ। ਸਵੇਰੇ ਸਵੇਰ ਜਦੋਂ ਕੰਮ ਤੇ ਜਾਣਾ, ਸਭ ਤੋਂ ਪਹਿਲਾਂ ਆਪਣੇ ਮਾਤਾ ਪਿਤਾ ਦੇ ਪੈਰੀਂ ਹੱਥ ਲਾਉਣੇ, ਉਹਨਾਂ ਦੀ ਆਗਿਆ, ਉਹਨਾਂ ਦਾ ਆਸ਼ੀਰਵਾਦ ਲੈ ਕੇ ਆਪਣੇ ਕੰਮ ਨੂੰ ਤੁਰਨਾ ਅਤੇ ਆਪਣੇ ਕੰਮ ਨੂੰ ਵੀ ਪੂਰੀ ਇਮਾਨਦਾਰੀ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਜੋ ਵੀ ਦਸਵੰਧ ਕੱਢਦਾ, ਉਹ ਦਸਵੰਧ ਗਰੀਬ ਗੁਰਬਿਆਂ ਦੀ ਮਦਦ ਦੇ ਵਿੱਚ, ਲੋੜਵੰਦਾਂ ਦੀ ਸਹਾਇਤਾ ਦੇ ਵਿੱਚ ਲਾ ਦਿੰਦਾ। ਕਹਿੰਦੇ ਏਦਾਂ ਕਰਦਿਆਂ ਕਰਦਿਆਂ ਅਜੇ ਉਹਨੂੰ 15 ਕੁ ਦਿਨ ਹੀ ਬੀਤੇ ਸਨ ਕਿ ਇੱਕ ਦਿਨ ਆਪਣੇ ਕੰਮ ਤੋਂ ਆ ਰਿਹਾ ਸੀ। ਦੁਪਹਿਰ ਦਾ ਵੇਲਾ, ਗਰਮੀ ਦੇ ਦਿਨ ਸਨ, ਖੁਦ ਪਸੀਨੇ ਦੇ ਨਾਲ ਲੱਥ-ਪੱਥ ਹੋਇਆ। ਇਹਦਾ ਧਿਆਨ ਕੁਝ ਪੰਛੀਆਂ ਤੇ ਪਿਆ ਜੋ ਗਰਮੀ ਕਾਰਨ ਤੜਫ ਰਹੇ ਸਨ। ਇਹਨੂੰ ਲੱਗਿਆ ਕਿ ਇਹਨਾਂ ਨੂੰ ਬਹੁਤ ਪਿਆਸ ਲੱਗੀ ਹੈ। ਕਹਿੰਦੇ ਇਹਦੇ ਤੋਂ ਉਹ ਪੰਛੀ ਪਰਿੰਦਿਆਂ ਦੀ ਤੜਫ ਦੇਖੀ ਨਾ ਗਈ। ਇਹਨੇ ਤੁਰੰਤ ਹੀ ਉਹ ਪੰਛੀ ਪਰਿੰਦਿਆਂ ਨੂੰ ਚੁੱਕਿਆ ਤੇ ਇੱਕ ਦਰਖਤ ਦੀ ਛਾਂ ਹੇਠਾਂ ਬਿਠਾ ਦਿੱਤਾ, ਪੰਛੀਆਂ ਨੂੰ ਪਾਣੀ ਪਿਲਾਇਆ, ਕਿਉਂਕਿ ਇਹ ਹਰ ਰੋਜ਼ ਪੰਛੀ ਪਰਿੰਦਿਆਂ ਦੇ ਲਈ ਆਪਣੇ ਘਰ ਦੇ ਵਿੱਚ ਵੀ ਪਾਣੀ ਰੱਖਦਾ, ਚੋਗਾ ਪਾਉਂਦਾ। ਇਹਦਾ ਪੰਛੀ ਪਰਿੰਦਿਆਂ ਦੇ ਨਾਲ, ਕੁਦਰਤ ਦੇ ਬਣਾਏ ਹੋਏ ਇਹਨਾਂ ਜੀਵਾਂ ਦੇ ਨਾਲ ਬੜਾ ਹੀ ਪ੍ਰੇਮ ਪਿਆਰ ਪੈ ਗਿਆ ਸੀ। ਇਹਨਾਂ ਦੀ ਸੇਵਾ ਕਰਕੇ ਇਹਦੇ ਮਨ ਨੂੰ ਬਹੁਤ ਆਨੰਦ ਆਉਂਦਾ। ਜਦ ਅੱਜ ਇਹਨੇ ਇਹਨਾਂ ਪੰਛੀ ਪਰਿੰਦਿਆਂ ਨੂੰ ਦਰਦ ਦੇ ਵਿੱਚ ਦੇਖਿਆ ਤਾਂ ਬੜਾ ਦੁਖੀ ਹੋ ਗਿਆ। ਉਸੇ ਵੇਲੇ ਹੀ ਉਹਨਾਂ ਦੀ ਮਦਦ ਕਰਨ ਲੱਗ ਗਿਆ। ਕਹਿੰਦੇ ਜਦੋਂ ਪੰਛੀ ਪਰਿੰਦਿਆਂ ਨੂੰ ਪਾਣੀ ਪਿਲਾਇਆ, ਉਹਨਾਂ ਦੀ ਜਾਨ ਦੇ ਵਿੱਚ ਜਾਨ ਆਈ। ਉਹ ਵੀ ਚੀਂ ਚੀਂ ਕਰਕੇ ਇੰਜ ਲੱਗੇ ਵੀ ਜਿਵੇਂ ਇਹਦਾ ਧੰਨਵਾਦ ਕਰ ਰਹੇ ਹੋਣ। ਉਹਨਾਂ ਦੇ ਚਿਹਰੇ ਦੀ ਖੁਸ਼ੀ ਦੇਖ ਕੇ ਇਹਦੇ ਮਨ ਨੂੰ ਵੀ ਬੜਾ ਸਕੂਨ ਮਿਲਿਆ, ਇਹ ਵੀ ਖੁਸ਼ ਹੋ ਗਿਆ। ਕਹਿੰਦੇ ਇਹ ਸਭ ਕੰਮ ਕਰਦੇ ਹੋਏ ਨੂੰ ਉਹ ਰਾਜਾ ਦੇਖ ਰਿਹਾ ਸੀ, ਕਿਉਂਕਿ ਰਾਜਾ ਕਈ ਦਿਨਾਂ ਤੋਂ ਇੱਕ ਇਮਾਨਦਾਰ, ਇੱਕ ਰਹਿਮਦਿਲ ਇਨਸਾਨ ਦੀ ਤਲਾਸ਼ ਵਿੱਚ ਸੀ। ਇਸ ਕਰਕੇ ਨਗਰ ਨਗਰ ਘੁੰਮ ਰਿਹਾ ਸੀ ਤੇ ਅੱਜ ਜਿਵੇਂ ਪਰਮਪਿਤਾ ਪਰਮਾਤਮਾ ਨੇ ਉਹ ਰਾਜੇ ਨੂੰ ਇਸ ਨਗਰ ਦੇ ਵਿੱਚ ਭੇਜ ਦਿੱਤਾ ਤੇ ਰਾਜੇ ਦੀ ਤਲਾਸ਼ ਇਸ ਇਨਸਾਨ ਨੂੰ ਦੇਖ ਕੇ ਖਤਮ ਹੋ ਗਈ। ਕਿਉਂਕਿ ਜਦੋਂ ਰਾਜੇ ਨੇ ਇਹਨੂੰ ਪੰਛੀ ਪਰਿੰਦਿਆਂ ਦੀ ਮਦਦ ਕਰਦੇ ਹੋਏ ਦੇਖਿਆ ਤਾਂ ਰਾਜੇ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਜਿਹਦੇ ਮਨ ਦੇ ਵਿੱਚ ਇਹ ਪੰਛੀ ਪਰਿੰਦਿਆਂ ਦੇ ਲਈ ਇੰਨੀ ਦਇਆ, ਇੰਨੇ ਤਰਸ ਦੀ ਭਾਵਨਾ ਹੈ, ਉਹਦੇ ਮਨ ਦੇ ਵਿੱਚ ਇਨਸਾਨਾਂ ਦੇ ਲਈ ਕਿੰਨੀ ਹੋਵੇਗੀ। ਸੋ ਇਸ ਕਰਕੇ ਰਾਜੇ ਨੇ ਉਸੇ ਵੇਲੇ ਫੈਸਲਾ ਕਰ ਲਿਆ ਵੀ ਅੱਜ ਤੋਂ ਬਾਅਦ ਜੋ ਵੀ ਦਾਨ ਪੁੰਨ ਕਰਨਾ ਹੈ, ਲੋੜਵੰਦਾਂ ਦੀ ਮਦਦ ਕਰਨੀ ਆ, ਇਹਦੀ ਜ਼ਿੰਮੇਵਾਰੀ ਮੈਂ ਇਸ ਇਨਸਾਨ ਨੂੰ ਦੇ ਦਿੰਦਾ ਹਾਂ। ਕਹਿੰਦੇ ਰਾਜਾ ਉਸ ਇਨਸਾਨ ਦੇ ਕੋਲ ਆਇਆ, ਆ ਕੇ ਆਪਣੇ ਬਾਰੇ ਦੱਸਿਆ ਕਿ ਮੈਂ ਤੇਰੇ ਨਗਰ ਦਾ ਰਾਜਾ ਹਾਂ ਅਤੇ ਤੈਨੂੰ ਇਸ ਅਹੁਦੇ ਦੇ ਉੱਤੇ ਨਿਯੁਕਤ ਕਰਨਾ ਚਾਹੁੰਦਾ ਹਾਂ। ਰਾਜੇ ਨੇ ਸਾਰੀ ਗੱਲਬਾਤ ਸਮਝਾਈ ਅਤੇ ਕਿਹਾ, ਤੇਰੇ ਮੂੰਹੋਂ ਮੰਗੀ ਤਨਖਾਹ ਤੈਨੂੰ ਦਵਾਂਗਾ। ਕਹਿੰਦੇ ਇਹ ਸਾਰੀ ਗੱਲ ਸੁਣ ਕੇ ਉਹ ਮਨੁੱਖ ਮਨ ਹੀ ਮਨ ਦੇ ਵਿੱਚ ਸੋਚਣ ਲੱਗਾ ਕਿ ਸੱਚ ਹੀ ਕਹਿੰਦੇ ਸਨ ਫਕੀਰ ਜੀ ਕਿ ਇਮਾਨਦਾਰੀ ਦੇ ਵਿੱਚ, ਮਿਹਨਤ ਦੇ ਵਿੱਚ ਬਹੁਤ ਤਾਕਤ ਆ, ਪਰਮਾਤਮਾ ਦੇ ਨਾਮ ਦੇ ਵਿੱਚ ਬਹੁਤ ਬਰਕਤਾਂ ਨੇ। ਪਰਮਾਤਮਾ ਦਾ ਨਾਮ ਜਪਣ ਕਰਕੇ, ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਕਰਕੇ ਇੰਨੀ ਛੇਤੀ ਜੀਵਨ ਬਦਲ ਗਿਆ। ਕਹਿੰਦੇ ਮਨ ਹੀ ਮਨ ਦੇ ਵਿੱਚ ਪਰਮਪਿਤਾ ਪਰਮਾਤਮਾ ਦਾ ਧੰਨਵਾਦ ਕੀਤਾ, ਉਹ ਸੰਤ ਫਕੀਰ ਜੀ ਦਾ ਧੰਨਵਾਦ ਕੀਤਾ ਅਤੇ ਰਾਜੇ ਦੇ ਨਾਲ ਤੁਰ ਪਿਆ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਸਾਡੇ ਜੀਵਨ ਦੇ ਵਿੱਚ ਇਹ ਨੇਕ ਕੰਮ ਕਰਕੇ ਬਹੁਤ ਛੇਤੀ ਬਦਲਾਅ ਆਉਂਦਾ ਹੈ। ਪਰਮਪਿਤਾ ਪਰਮਾਤਮਾ ਦਾ ਸੱਚਾ ਨਾਮ ਸਾਡੇ ਜੀਵਨ ਦੇ ਸਾਰੇ ਹਨੇਰੇ ਨੂੰ ਦੂਰ ਕਰ ਦਿੰਦਾ ਹੈ। ਪਰਮਪਿਤਾ ਪਰਮਾਤਮਾ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਸਾਡੇ ਜੀਵਨ ਨੂੰ ਬਰਕਤਾਂ ਦੇ ਨਾਲ ਭਰ ਦਿੰਦਾ ਹੈ। ਸਾਡੇ ਕੀਤੇ ਹੋਏ ਨੇਕ ਕੰਮ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਾਂਦੇ ਆ। ਮਹਾਂਪੁਰਖ ਜੀ ਅਕਸਰ ਹੀ ਸਮਝਾਉਂਦੇ ਹੋਏ ਕਹਿੰਦੇ, ਸਾਡੇ ਦੋਹਾਂ ਹੱਥਾਂ ਦੇ ਨਾਲ ਕੀਤੀ ਹੋਈ ਕਿਸੇ ਦੀ ਮਦਦ ਕਈ ਹੱਥਾਂ ਦੇ ਰਾਹੀਂ ਸਾਡੇ ਕੋਲ ਵਾਪਸ ਆਉਂਦੀ ਆ। ਮਹਾਂਪੁਰਖ ਜੀ ਕਹਿੰਦੇ, ਪਰਮ ਪਿਤਾ ਪਰਮਾਤਮਾ ਦਾ ਨਾਮ, ਮਾਤਾ ਪਿਤਾ ਦੀਆਂ ਦੁਆਵਾਂ, ਅਸੀਸਾਂ ਅਤੇ ਸਾਡੇ ਵੱਲੋਂ ਕੀਤੇ ਹੋਏ ਇਹ ਨੇਕ ਕੰਮ ਸਾਡੇ ਲਈ ਇੱਕ ਵਾੜ ਦਾ ਕੰਮ ਕਰਦੇ ਆ, ਸਾਡੀ ਹਰ ਥਾਂ ਤੇ ਰੱਖਿਆ ਕਰਦੇ ਆ। ਸਾਨੂੰ ਦੁਨਿਆਵੀ ਅਤੇ ਦਰਗਾਹੀ ਦੋਵੇਂ ਹੀ ਸੁੱਖ ਮਿਲ ਜਾਂਦੇ ਆ। ਦੋਵਾਂ ਹੀ ਜਹਾਨਾਂ ਦੇ ਵਿੱਚ ਉਸ ਇਨਸਾਨ ਨੂੰ ਮਾਣ ਸਨਮਾਨ ਮਿਲਦਾ ਹੈ ਜਿਹੜਾ ਇਹ ਕੰਮ ਕਰਦਾ ਹੈ। ਸੋ ਆਪਾਂ ਵੀ ਇਸ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ। ਪਰਮ ਪਿਤਾ ਪਰਮਾਤਮਾ ਦੇ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਕਰੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਵੀ ਆਪਣੇ ਸੋਹਣੇ ਚਰਨਾਂ ਦੇ ਨਾਲ ਜੋੜ ਲਓ, ਆਪਣਾ ਗਿਆਨ ਧਿਆਨ ਬਖਸ਼ੋ, ਇਹਨਾਂ ਹੱਥਾਂ ਨੂੰ ਨੇਕ ਕੰਮ ਕਰਨ ਦਾ ਬਲ ਬਖਸ਼ੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਜ਼ਰੂਰ ਦੱਸਣਾ ਅਤੇ ਮੈਨੂੰ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮਾਫ ਕਰ ਦੇਣਾ। ਅਖੀਰ ਦੇ ਵਿੱਚ ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ ਸੰਗਤ ਜੀ, ਗਰਮੀਆਂ ਦੇ ਦਿਨ ਚੱਲ ਰਹੇ ਆ, ਅੱਤ ਦੀ ਗਰਮੀ ਆ ਤੇ ਅੱਤ ਦੀ ਗਰਮੀ ਦੇ ਵਿੱਚ ਇਹ ਪੰਛੀ ਪਰਿੰਦਿਆਂ ਜਾਨਵਰਾਂ ਦਾ ਵੀ ਖਾਸ ਧਿਆਨ ਰੱਖਣਾ ਹੈ। ਜਿੰਨਾ ਹੋ ਸਕੇ ਇਹਨਾਂ ਦੀ ਮਦਦ ਕਰਨੀ ਹੈ, ਇਹਨਾਂ ਦੇ ਲਈ ਛਾਂ ਦਾ ਪ੍ਰਬੰਧ, ਇਹਨਾਂ ਦੇ ਲਈ ਪਾਣੀ ਦਾ ਪ੍ਰਬੰਧ ਜ਼ਰੂਰ ਕਰੋ। ਜਿੰਨੀ ਕੁ ਇਹਨਾਂ ਦੀ ਮਦਦ ਕਰ ਸਕਦੇ ਆ ਨਾ, ਜ਼ਰੂਰ ਇਹਨਾਂ ਦੇ ਵੱਲ ਧਿਆਨ ਦੇਵੋ। ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਸਾਡੇ ਘਰ ਦੇ ਵਿੱਚ ਕੋਈ ਵੀ ਪੰਛੀ, ਪਰਿੰਦਾ, ਕੋਈ ਜਾਨਵਰ ਬਾਰ-ਬਾਰ ਆ ਰਿਹਾ ਹੋਵੇ ਨਾ, ਇਹ ਸੋਚਿਆ ਕਰੋ ਕਿ ਇਹਨੂੰ ਜ਼ਰੂਰ ਸਾਡੇ ਘਰੋਂ ਕੁਝ ਦਿਸ ਰਿਹਾ ਹੈ, ਇਹ ਸਾਡੇ ਘਰੋਂ ਆਸ ਮਦਦ ਦੀ ਆਸ ਦੇ ਨਾਲ ਆਇਆ ਹੈ, ਸਾਡੇ ਤੇ ਆਸ ਰੱਖ ਕੇ ਆਇਆ ਹੈ।
ਸੋ ਪੰਛੀ, ਪਰਿੰਦਿਆਂ, ਜਾਨਵਰਾਂ ਦੇ ਵੱਲ ਧਿਆਨ ਜ਼ਰੂਰ ਦੇਣਾ। ਇਨਸਾਨ ਮੂੰਹੋਂ ਬੋਲ ਕੇ ਆਪਣਾ ਦੁੱਖ ਦਰਦ ਬਿਆਨ ਕਰ ਸਕਦਾ ਹੈ, ਪਰ ਇਹ ਬੇਜ਼ੁਬਾਨੇ ਮੂੰਹੋਂ ਬੋਲ ਕੇ ਨਹੀਂ ਦੱਸ ਸਕਦੇ। ਇਹਨਾਂ ਦੇ ਦੁੱਖ ਦਰਦ ਨੂੰ, ਇਹਨਾਂ ਦੇ ਅੰਦਰ ਦੀ ਤੜਫ ਨੂੰ ਆਪਾਂ ਆਪ ਸਮਝਣਾ ਹੈ। ਜੇ ਆਪਾਂ ਜ਼ਿਆਦਾ ਨਹੀਂ ਕਰ ਸਕਦੇ ਤਾਂ ਪਾਣੀ ਤਾਂ ਪਿਲਾ ਸਕਦੇ ਹਾਂ ਨਾ, ਪਾਣੀ ਤਾਂ ਮੁੱਲ ਨਹੀਂ ਮਿਲਦਾ। ਸੋ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ।